ਅੰਕਲ ਕਹਿ ਰਹੇ ਹਿੱਲਣਾ ਨਹੀਂ ਆ।
ਤੇ ਮੈਂ ਕਿਹੜਾ ਤੈਨੂੰ ਹਿਲਾਉਣ ਕਹਿ ਰਿਹਾ।
ਹਾਏ ਭਈਆ, ਮੇਰੀ ਅੱਧੀ ਮਹਿੰਦੀ ਛੱਡ ਕੇ ਜਾ ਵੜਿਆ।
ਐਂ ਕਾਹਤੋਂ ਕੀਤਾ ਹੱਥ ਨੂੰ?
ਹਾਂ।
ਐਂ ਕਾਹਤੋਂ ਕੀਤਾ ਹੱਥ ਨੂੰ?
ਯਾਰ, ਮਹਿੰਦੀ ਲੱਗਣੀ ਆ ਮੇਰੇ। ਅੱਧੀ ਮਹਿੰਦੀ ਲਾ ਕੇ ਭਈਆ ਉਹ ਵਿਚਾਰਾ ਚਲਿਆ ਗਿਆ। ਉਹ ਕਹਿੰਦਾ ਤੂੰ 5 ਰੁਪਏ ਦੇ।
ਭਈਆ ਪੂਰੀ ਲਾ ਦੋ, ਪੈਸੇ ਪੂਰੀ ਲੈ ਲਿਓ।
ਉਹ ਕਹਿੰਦਾ ਤੂੰ ਪੈਸੇ ਨਹੀਂ ਦੇਣ ਵਾਲੀ ਲੱਗਦੀ ਮੈਨੂੰ, ਕਹਿੰਦਾ ਮੁੱਕਰ ਨਹੀਂ ਪੈਸੇ। ਭਈਆ ਆ ਜਾ ਤੇ ਮੈਂ ਪੈਸੇ ਪੂਰੇ ਦੇ ਦੂੰਗੀ, ਪੈਸੇ ਪੂਰੇ ਦੇ ਦੂੰਗੀ, ਮਹਿੰਦੀ ਲਾ ਦੋ। ਉਹ ਵਿਚਾਰੇ ਆਪਦੇ ਚੂੜੀਆਂ ਦੀ ਵਿਕਰੀ ਕਰ ਰਹੇ।
ਉਹ ਬਈਆ ਨਾ ਇਹਦੀ ਮਹਿੰਦੀ ਛੱਡ ਕੇ ਉੱਧਰ ਚੂੜੀਆਂ ਵੇਚਣ ਲੱਗ ਗਿਆ।
ਬਸ ਠੀਕ ਹੈ, ਉਹਨਾਂ ਨੂੰ ਪਤਾ ਕਿ ਆਪਾਂ ਵੀਡੀਓ ਬਣਾ ਰਹੇ ਹਾਂ।
ਭਾਈ ਇੰਨੀ ਕੀ ਛੱਡ ਦੇ ਦੀ ਬਸ, ਅੱਧੇ ਪੈਸੇ ਲੈ ਲਈ।
ਕਿਉਂ?
ਹੋਰ ਕੀ।
ਬਸ ਆ ਤਾਂ ਭਈਆ ਮੈਂ ਇਹਨੂੰ ਮਨਾ ਕੇ ਲੈ ਕੇ ਆਈ ਹਾਂ ਮਹਿੰਦੀ ਵਾਸਤੇ। ਮਹੀਨਾ ਹੋ ਗਿਆ ਮਿੰਨਤਾਂ ਕਰੀ ਜਾਂਦੀ ਨੂੰ ਵੀ ਅੱਧਾ ਸਾਉਣ ਟੱਪ ਗਿਆ, ਅੱਧਾ ਸਾਉਣ ਟੱਪ ਗਿਆ, ਮੇਰੀ ਮਹਿੰਦੀ ਲਵਾ ਲੈ। ਹੁਣ ਵੀ ਕਹਿੰਦੇ ਵਿੱਚ ਛੱਡ ਦੇ।
कोई नहीं, मेहंदी ना लगवाने जाए ना तो।
ਆ ਗਿਆ ਵਾਪਸ ਕੰਮ ਤੇ ਫੇਰ ਮਹਿੰਦੀ ਹੋ ਗਈ ਕੁੜੀ ਦੇ ਲੱਗਣੀ ਸ਼ੁਰੂ।
ਮੈਨੂੰ ਨਾ ਭਈਆ ਨੇ ਆਈਡੀਆ ਦੇ ਦਿੱਤਾ ਵੀ ਹੁਣ ਜੇ ਮਹਿੰਦੀ ਨਾ ਨਾ ਲਗਵਾਇਆ ਕਰਨਗੇ ਇਹਨਾਂ ਨੂੰ, ਮੈਂ ਗੁੱਸੇ ਹੋ ਕੇ ਬਹਿ ਜਾਇਆ ਕਰੂੰਗੀ। हाँ, भैया ने बोला कि गुस्से होके बैठ जाया करना, बस चुपचाप बैठना, कहते कुछ नहीं बात बूत करनी। मैं ठीक है।
ਤੇ ਕੋਈ ਨਹੀਂ, ਫਿਰ ਖਾਤੇ 'ਚ ਹੀ ਲਿਖ ਲਿਆ ਕਰੀ ਚੰਗਾ ਮੇਰੇ 'ਚ।
ਸਹੀ ਬਾਤ।
ਆ ਜਾ ਕਰੀ ਇਹਦੇ ਕੋਲ ਲਿਖਾ ਲਵਾ ਲਿਆ ਕਰੀ, ਖਾਤੇ 'ਚ ਲਿਖੀ ਜਾਊਗਾ, ਕਿਸੇ ਨੂੰ ਇਕੱਠਾ ਹੀ ਚੈੱਕ ਕੱਟ ਕੇ ਦੇ ਦਿਆ ਕਰਾਂਗੇ।
ਖਾਤੇ ਤੁਸੀਂ ਬਾਅਦ ਚ ਅਗਲੇ ਨੂੰ ਪੈਸੇ ਨਾ ਦਿਓ।
ਕਿਉਂ?
ਹਾਂ, ਤੁਹਾਡਾ ਕੀ ਪਤਾ।
ਬਈਆ ਹੀ ਸਲਾਹ ਦੇਈ ਜਾਂਦਾ ਫਿਰ।
ਹੁੰਦਾ ਤੁਹਾਡਾ ਕੀ।
इस काम के लिए कभी बाहर ट्राई किया भाई साहब आपने?
ਹੈ।
ਦੇਖ ਕੇ ਮੈਂ ਮੱਚ ਗਈ ਜਮਾ। ਠੀਕ ਹੈ, ਮੈਂ ਕਿਹਾ ਵੀ ਮੈਂ ਵੀ ਮਹਿੰਦੀ ਲਗਵਾ ਕੇ ਆਉਂਗੀ ਭਈਆ ਤੋਂ। ਸਹੀ ਗੱਲ ਆ। ਭਈਆ, ਅੰਬੀਆਂ ਜੀਆਂ ਵਧੀਆ ਸਵਾਰ ਕੇ ਜੇ ਪਾ ਦਿਓ, ਠੀਕ ਹੈ। ਵੀ ਸੌਣ ਚੜਿਆ ਹੋਇਆ ਹੈ ਨਾ ਜਿਵੇਂ, ਤਾਂ ਜਿਹਨੇ ਵੀ ਸੌਣ ਦੀ ਮਹਿੰਦੀ ਲਗਵਾਣੀ ਆ ਤਾਂ ਭਈਆ ਹੋਰਾਂ ਕੋਲ ਆਓ। 15 ਸੈਕਟਰ ਦੇ ਵਿੱਚ ਬਹਿੰਦੇ ਆ ਭਈਆ ਹੋਰੀ। ਕਿੱਥੇ ਬਹਿੰਦੇ ਆ?
ਗੋਪਾਲ ਸਵੀਟ ਦੇ ਕੋਲੇ।
ਹਾਂ, ਗੋਪਾਲ ਸਵੀਟਸ ਦੇ ਕੋਲੇ ਬਹਿੰਦੇ ਆ, ਠੀਕ ਹੈ। ਇਹ ਦਿਖਾ ਦਿਓ, ਬਹੁਤ ਹੀ ਸੋਹਣੀ। ਜਿਸ ਕਿਸੇ ਨੇ ਵੀ ਮਹਿੰਦੀ ਲਗਵਾਣੀ ਹੈ ਤਾਂ ਅੰਕਲ ਕੋਲੇ ਆਓ 15 ਸੈਕਟਰ ਦੇ ਵਿੱਚ।
ਨੰਬਰ ਮੈਂਸ਼ਨ ਕਰ ਦਾਂਗੇ ਆਪਾਂ ਵਿੱਚ।
ਹਾਂ, ਨੰਬਰ ਆਪਾਂ ਮੈਂਸ਼ਨ ਕਰ ਦਾਂਗੇ ਤੇ ਫੋਰਨ ਵਗੈਰਾ 'ਚ ਵੀ ਜਾਂਦੇ ਨੇ ਇਹ ਮਹਿੰਦੀ ਲਗਾਉਣ ਵਾਸਤੇ। ਬਹੁਤ ਹੀ ਹਾਂ, ਬਹੁਤ ਹੀ ਪਿਆਰਾ ਕੰਮ ਹੈ, ਬਹੁਤ ਹੀ ਸੋਹਣੀ।
ਬਹੁਤ ਪਿਆਰਾ ਕੰਮ ਅੰਕਲ ਦਾ। ਬੈਕਗ੍ਰਾਉਂਡ।
ਮਤਲਬ ਜਿੱਦਾਂ ਦੀ ਮੈਂ ਮਹਿੰਦੀ ਇਹਨਾਂ ਨੂੰ ਕਹੀ ਸੀ, ਇਹਨਾਂ ਨੇ ਮੈਨੂੰ ਉਦਾਂ ਦੀ ਹੀ ਮਹਿੰਦੀ ਲਗਾ ਕੇ ਦਿੱਤੀ, ਕਿਉਂਕਿ ਮੈਨੂੰ ਸੋਬਰ ਤੇ ਗਰਲਿਸ਼ ਲੁੱਕ ਦੇ ਵਿੱਚ ਮਹਿੰਦੀ ਚਾਹੀਦੀ ਸੀਗੀ ਤੇ ਇਹਨਾਂ ਨੇ ਮੈਨੂੰ ਉਦਾਂ ਦੀ ਮਹਿੰਦੀ ਲਗਾ ਕੇ ਦਿੱਤੀ ਹੈ। ਇੱਧਰਲੇ ਹੱਥ ਵੀ ਹਜੇ ਲੱਗ ਰਹੀ ਹੈ।
ਅੰਕਲ ਇਹ 15 ਸੈਕਟਰ ਜਿਹੜੀ ਯੂਨੀਵਰਸਿਟੀ ਦਾ 2 ਨੰਬਰ ਗੇਟ ਆ, ਉਹਦੇ ਸਾਹਮਣੇ ਬਹਿੰਦੇ ਆ, 15 ਸੈਕਟਰ ਦੀ ਮਾਰਕੀਟ ਤੇ ਕੁਮਾਰ ਕੈਮਿਸਟ ਹੈਗੀ ਇੱਥੇ, ਉਹਨਾਂ ਦੇ ਨਾਲ ਤੇ ਗੋਪਾਲ ਵਾਲਿਆਂ ਦੇ ਸਵੀਟ ਸ਼ਾਪ ਦੇ ਨਾਲ ਆ ਬਿਲਕੁਲ, ਉਹਦੇ ਬਾਹਰ ਬੈਠੇ ਹੁੰਦੇ ਆ। ਜਿਨ੍ਹਾਂ ਨੇ ਵੀ ਲਵਾਉਣੀ ਆ, ਆਓ ਲਗਵਾਓ ਮਹਿੰਦੀ। ਤੇ ਬੇਟਾ ਅੰਕਲ ਤੁਹਾਡਾ, ਤੇ ਬੇਟਾ ਅੰਕਲ ਤੁਹਾਡਾ, ਤੇ ਇਹਨਾਂ ਦਾ ਬੇਟਾ ਖੜਾ, ਇਹ ਵੀ ਬਹੁਤ ਵਧੀਆ ਆਰਟਿਸਟ ਆ, ਬਹੁਤ ਸੋਹਣਾ ਕੰਮ ਹੈ।
ਇਹਨਾਂ ਨੇ ਲਗਾਈ ਹੈ ਮੇਰੇ ਮਹਿੰਦੀ ਆਹ ਵਾਲੀ।
ਇਹ ਮੁੰਡੇ ਨੇ ਲਗਾਈ ਇਹ ਵਾਲੀ ਮਹਿੰਦੀ, ਬਹੁਤ ਸੋਹਣਾ ਕੰਮ ਕਰਦਾ ਇਹ। ਤੇ ਅੰਕਲ ਤਾਂ ਕਰ ਹੀ ਰਹੇ ਆ ਬਹੁਤ ਵਧੀਆ ਵਰਕ। ਇਦਾਂ ਦੇ ਕੰਮਾਂ ਨੂੰ ਸਪੋਰਟ ਕਰਿਆ ਕਰੋ ਬਾਈ, ਬਹੁਤ ਵਧੀਆ।
ਕਿਉਂਕਿ ਜਿਹੜਾ ਬੰਦਾ ਹਨਾ ਮਿਹਨਤ ਕਰਕੇ ਆਪਦਾ ਉਹ ਕਰ ਰਿਹਾ, ਜਿਹੜਾ ਕੋਈ ਮਤਲਬ, ਕਿਉਂਕਿ ਅਸੀਂ ਖੁਦ ਆਰਟਿਸਟ ਆ, ਸਾਨੂੰ ਇਸ ਚੀਜ਼ ਦਾ ਵੈਲਿਊ ਪਤਾ ਹੈ ਕਿ ਹਾਂ ਕਿੱਦਾਂ ਇਹ ਚੀਜ਼, ਹਾਂ ਇਸ ਚੀਜ਼ ਦਾ ਬੰਦਾ ਕੀ ਵੈਲਿਊ ਆ ਕੀ ਨਹੀਂ ਆ।
ਹੂੰ ਹੂੰ ਇਹ ਸੋਹਣਾ ਕੰਮ।
ਤਾਂ ਕਰਕੇ ਵੀ ਇਹਨਾਂ ਚੀਜ਼ਾਂ ਨੂੰ ਆਪਾਂ ਨੂੰ ਸਪੋਰਟ ਕਰਨਾ ਚਾਹੀਦਾ, ਆਪਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਇਸ ਚੀਜ਼ਾਂ ਨੂੰ। ਬਾਕੀ ਅੰਕਲ ਨੇ ਚੂੜੀਆਂ ਵੀ ਰੱਖੀਆਂ ਹੋਈਆਂ ਨੇ, ਰੱਖੜੀ ਵੀ ਰੱਖੀ ਹੋਈ ਆ, ਦਿਖਾਓ।
ਹੂੰ ਅੰਕਲ ਨੇ ਆ ਵੀ ਸਮਾਨ ਰੱਖਿਆ ਹੋਇਆ ਹੈਗਾ, ਚੂੜੀਆਂ, ਰੱਖੜੀਆਂ।
ਹਾਏ, ਮੇਰਾ ਹੱਥ ਡਿੰਗਾ ਹੋ ਗਿਆ।
ਹਾਂ ਅੰਕਲ, ਤੁਹਾਨੂੰ ਵੀ ਬੰਦੇ ਐ ਨਹੀਂ ਕਹਿੰਦੇ ਕਿ ਜਿਵੇਂ ਤੁਹਾਡੇ ਹੱਥ ਤੇ ਤੁਸੀਂ ਮਹਿੰਦੀ ਲਾਉਣੇ, ਹਮੇਸ਼ਾ ਮਹਿੰਦੀ ਲੱਗੀ ਰਹਿੰਦੀ ਆ?
ਅੰਕਲ ਨਹੀਂ, ਆਂਟੀ ਕਹਿੰਦੇ ਆ, ਬੰਦੇ ਨਹੀਂ ਆਂਟੀ ਕਹਿੰਦੇ।
ਨਹੀਂ, ਬੰਦੇ ਉਹ ਕੋਈ ਵੀ ਕਹਿੰਦਾ ਹੋਊਗਾ, ਜਿਵੇਂ ਤੈਨੂੰ ਬਾਹਰ ਕਹਿੰਦੇ ਨੇ ਵੀ ਤੇਰੀ ਮਹਿੰਦੀ ਇੰਨੀ ਸੋਹਣੀ ਚੜੀ ਆ ਤੇ ਤੇਰੇ ਘਰ ਵਾਲਾ ਤੈਨੂੰ ਕਿੰਨਾ ਪਿਆਰ ਕਰਦਾਗਾ, ਉਵੇਂ ਅੰਕਲ ਨੂੰ ਇਹਦੇ ਨਾਲ ਯਾਰ ਬੇਲੀ ਜਾਂ ਫਿਰ ਕੋਈ
ਹਾਂ, ਵੀ ਤੇਰੇ ਘਰ ਵਾਲਾ ਕਿੰਨਾ ਪਿਆਰ ਕਰ।
लगी रहती है जी।
ਹਾਂ ਇਹਨਾਂ ਤੇ ਲੱਗੀ ਰਹਿੰਦੀ, ਚੜੀ ਰਹਿੰਦੀ ਆ, ਫਿਰ ਇਹ ਨਹੀਂ ਕਹਿੰਦੇ ਵੀ ਤੁਹਾਡੀ ਘਰ ਵਾਲੀ ਤੁਹਾਨੂੰ ਬਾਹਲਾ ਪਿਆਰ ਕਰਦੀ ਆ? ਹੈਂ?
करते हैं जी।
ਫਿਰ ਹੋਣਾ ਹੀ ਆ, ਫਿਰ ਐਂ ਹੀ ਹੋਣਾ ਚਾਹੀਦਾਗਾ।
ਬਈ ਤਾਂ ਹੀ ਤਾਂ ਅੰਕਲ ਨੂੰ ਫਿਰ ਇਹ ਰੰਗ ਕੰਮ ਕਰਨ ਦਾ ਉਹ ਮਿਲਿਆ ਨਾ। ਤੇ ਦੇਖੋ ਬਈ, ਅੰਕਲ ਨੇ ਕਿੰਨੀ ਪਿਆਰੀ ਮੇਰੀ ਮਹਿੰਦੀ ਲਾ ਦਿੱਤੀ। ਠੀਕ ਹੈ, ਡਨ ਹੋ ਗਿਆ ਸਾਰਾ। ਹਾਂ, ਸਹੀ ਅੰਕਲ, ਲਾਈਟ ਲਾ ਕੇ ਦਿਖਾ।
ਵੈਰੀ ਗੁੱਡ, ਬਹੁਤ ਪਿਆਰਾ ਕੰਮ ਕੀਤਾ ਅੰਕਲ, thank you. ਮੈਨੂੰ ਐ ਸੀਗਾ ਕਿਤੇ ਵੀ ਇਹ ਬੌਸ ਤਾਂ ਦਿਖਾਓ ਕਿੱਥੇ ਲਿਖਿਆ ਆ।
ਹਾਂ,
ਦੇਖੋ ਬੌਸ, ਇਹ ਨਹੀਂ ਤਾਂ ਸਾਰੀ।
Thank you uncle, thank you so much.
ਬਹੁਤ ਪਿਆਰਾ ਕੰਮ ਅੰਕਲ। ਅੰਕਲ, ਤੁਹਾਡਾ ਨੰਬਰ ਬੋਲ ਦਿਓ, ਫਿਰ ਆਪਾਂ ਬਲੌਗ ਪਾ ਦਾਂਗੇ ਵਿੱਚ।
9814306508।
ਠੀਕ ਹੈ, ਆਪਾਂ ਮੈਂਸ਼ਨ ਵੀ ਕਰ ਦਾਂਗੇ ਅੰਕਲ ਦਾ ਨੰਬਰ, ਕਿਸੇ ਨੇ ਲਵਾਉਣੀ ਹੋਵੇ ਮਾਰਕੀਟ 'ਚ, 15 ਦੀ ਮਾਰਕੀਟ 'ਚ ਬੈਠੇ ਹੋਏ ਨੇ।
ਹਾਂ, ਕਿਉਂਕਿ ਅੱਗੇ ਕਰਵਾ ਚੌਥ ਵਗੈਰਾ ਆਊਗਾ ਤੇ ਸਾਰਾ ਹਨਾ।
ਕਰਵਾ ਚੌਥ ਵਗੈਰਾ ਆਉਂਦੇ ਆ ਨਾ ਜਦੋਂ, ਉੱਥੇ ਲਗਵਾ ਸਕਦੇ ਹੋ। ਇਹ ਕੁਮਾਰ ਕੈਮਿਸਟ ਦੇ ਸਾਹਮਣੇ ਬੈਠੇ ਹੋਏ ਨੇ ਅੰਕਲ। ਬਹੁਤ ਪਿਆਰਾ ਕੰਮ ਅੰਕਲ ਦਾ ਜੀ। ਠੀਕ ਹੈ, ਓਕੇ।